ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਏ ਸੀ ਚੰਡੀਗੜ੍ਹ ਤੇ ਵਾਪਸੀ ਤੇ ਅਸੀਂ ਰੁਕ ਗਏ ਜੀ ਮਿੱਤਰਾਂ ਦੇ ਢਾਬੇ ਤੇ। ਉਹਨਾਂ ਦੇ ਪਿੱਛੇ ਉਹਨਾਂ ਨੇ ਆਪਣੇ ਢਾਬੇ ਦੇ, ਜਿਹੜਾ ਮਿੱਤਰਾਂ ਢਾਬਾ ਚੰਡੀਗੜ੍ਹ ਦੇ ਨੇੜੇ ਹੈ, ਫਾਰਮ ਵੀ ਬਣਾਇਆ ਜੀ। ਬਹੁਤ ਸੋਹਣੀ ਬਰੀਡ ਹੈ ਇਹਨਾਂ ਦੇ ਕੋਲੇ ਫਾਰਮ ਦੇ ਵਿੱਚ। ਤੇ ਬਾਈ ਨੇ ਦੱਸਿਆ ਕਿ ਜਿਹੜਾ ਅਸੀਂ ਜਿੰਨਾ ਦੁੱਧ ਹੁੰਦਾ ਹੈ, ਉਹ ਜਿਹੜਾ ਢਾਬੇ ਤੇ ਯੂਜ਼ ਕਰਦੇ ਆ। ਜਿਹੜੀ ਕਿ ਇਹਨਾਂ ਢਾਬੇ ਤੇ ਜਿਹੜੇ ਮਿੱਤਰ ਵੀਰ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਲੱਸੀ ਫਰੀ ਹੈ ਤੇ ਚਾਹ ਦੇ ਲਈ, ਪਨੀਰ ਦੇ ਲਈ, ਜੋ ਵੀ ਹੋਰ ਪ੍ਰੋਡਕਟ ਦੁੱਧ ਤੋਂ ਬਣਾ ਕੇ ਜਿਹੜੇ ਢਾਬੇ ਤੇ ਵੇਚਦੇ ਨੇ, ਉਹ ਸਾਰੇ ਆਪਣੇ ਫਾਰਮ ਤੇ ਕਹਿੰਦੇ ਅਸੀਂ ਤਿਆਰ ਕਰਦੇ ਹਾਂ ਜੀ। ਆਹ ਫਾਰਮ ਇਹਨਾਂ ਦਾ। ਆਹ ਸਾਈਡ ਜਿਹੜੀ ਦੇਖ ਰਹੇ ਹੋ ਪਾਈਪ ਲੱਗੀ ਉੱਪਰ, ਇਹ ਮੱਝਾਂ ਵਾਲੀ ਸਾਈਡ ਹੈ। ਜਿਹੜੀ ਦੂਸਰੀ ਸਾਈਡ ਤੁਸੀਂ ਦੇਖ ਰਹੇ ਹੋ ਉੱਪਰ ਲੱਗੇ ਹੋਏ ਨੇ ਸਕੰਜੇ, ਉਹ ਹੈਗੀ ਗਾਵਾਂ ਵਾਲੀ ਸਾਈਡ। ਉਧਰ HF ਗਾਵਾਂ ਨੇ। ਆਹ ਇੱਧਰ ਮੱਝਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਇਹਨਾਂ ਨੇ ਬਾਹਰ ਧੁੱਪੇ ਬੰਨੀਆਂ ਹੋਈਆਂ ਸੀ ਉਦੋਂ। ਹੁਣ ਜਿਹੜਾ ਇਹਨਾਂ ਦਾ ਪੱਠੇ ਪਾਉਣ ਦਾ ਟਾਈਮ ਹੋ ਗਿਆ ਸੀ ਤੇ ਇਹਨਾਂ ਨੇ ਕਹਿੰਦੇ ਵੀ ਸਾਰੀਆਂ ਅਸੀਂ ਅੰਦਰ ਬੰਨ੍ਹ ਦਿੰਦੇ ਹਾਂ। ਗਾਵਾਂ ਜਿਹੜੀਆਂ ਨੇ ਉਹ ਬਾਹਰ ਵੀ ਖੁੱਲ੍ਹੀਆਂ ਨੇ ਤੇ ਅੰਦਰ ਵੀ ਖੁੱਲ੍ਹੀਆਂ ਨੇ। ਤੇ ਇੱਧਰ ਉਹਨਾਂ ਨੇ ਵਾਰੀ ਵਾਰੀ ਲਿਆ ਕੇ ਜਿਵੇਂ ਮੱਝਾਂ ਨੂੰ ਬੰਨ੍ਹ ਦਿੰਦੇ ਨੇ। ਤੇ ਆਹ ਉੱਪਰ ਇਹਨਾਂ ਨੇ ਪਾਈਪ ਲਾਈ ਹੋਈ ਹੈ, ਸਾਈਲੇਜ, ਹਰਾ ਚਾਰਾ, ਤੂੜੀ ਤੇ ਦਾਣਾ ਮਿਕਸ ਕਰਕੇ ਜਿਹੜਾ ਇਹਨਾਂ ਨੂੰ ਪਾਉਂਦੇ ਨੇ। ਕਹਿੰਦੇ ਜੀ ਆਪਣਾ ਦੁੱਧ ਜਿਹੜਾ ਉਹਦੀ ਪ੍ਰੋਡਕਟ ਦੀ ਕੁਆਲਿਟੀ ਜਿਹੜੀ ਉਹ ਵਧੀਆ ਬਣਦੀ ਹੈ। ਆਹ ਬਾਈ ਹਣੀ ਸਾਈਲੇਜ ਤੇ ਤੂੜੀ ਮਿਕਸ ਕਰ ਰਹੇ ਸੀਗੇ। ਇਹ ਐਂ ਮਿਕਸ ਕਰਦੇ ਨੇ, ਇਹਨੂੰ ਪਹਿਲਾਂ ਖਿਲਾਰ ਕੇ ਉੱਪਰ ਤੂੜੀ ਖਿਲਾਰ ਲੈਂਦੇ ਨੇ ਤੇ ਫੀਡ ਅੰਦਰ ਸਿੱਟ ਕੇ ਨਾਲ ਦੀ ਨਾਲ ਮਿਕਸ ਕਰੀ ਜਾਂਦੇ ਨੇ। ਇਹਨਾਂ ਨੇ ਹੀਫਰਾਂ ਨੂੰ ਪਾਉਣੀ ਹੈ ਤੂੜੀ ਅਤੇ ਸਾਈਲੇਜ, ਜਿਹੜਾ ਹੁਣ ਸਕਰੀਨ ਤੇ ਦੇਖ ਰਹੇ ਸੀ। ਆ ਇਹਨਾਂ ਦਾ ਵਿਊ ਹੈ ਜੀ। ਜਦੋਂ ਹੀ ਤੁਸੀਂ ਢਾਬੇ ਤੋਂ ਥੋੜ੍ਹਾ ਜਿਹਾ ਬਾਹਰ ਨਿਕਲੋਗੇ, ਬਾਥਰੂਮਾਂ ਸਾਈਡ ਪਿੱਛੇ ਤੁਹਾਨੂੰ ਫਾਰਮ ਦਿਸੇਗਾ। ਤੇ ਇਹ ਇਹਨਾਂ ਦੀ ਫਾਰਮ ਦੀ ਜਿਹੜੀ ਐਂਟਰੀ ਸੀਗੀ, ਇੱਧਰੋਂ ਅਸੀਂ ਗਏ ਸੀਗੇ। ਨਾਲ ਹੀ ਮੈਂ ਕਿਹਾ ਤੁਹਾਨੂੰ ਵੀ ਸਾਰਿਆਂ ਨੂੰ ਟੂਰ ਕਰਾ ਦਈਏ ਮਿੱਤਰਾਂ ਦੇ ਢਾਬੇ ਦੇ ਫਾਰਮ ਦਾ। ਤੇ ਬਹੁਤ ਵਧੀਆ ਬਰੀਡ ਹੈ ਜੀ, ਸਾਨੂੰ ਵਧੀਆ ਲੱਗਿਆ ਇਹਨਾਂ ਦੇ ਫਾਰਮ ਘੁੰਮ ਕੇ। ਤੇ ਚੰਗਾ ਸੀਮਨ ਯੂਜ਼ ਕਰਦੇ ਨੇ ਜੀ, ਇੰਪੋਰਟਡ ਸੀਮਨ। ਮੈਨੂੰ ਵੀ ਉਦੋਂ ਪਤਾ ਲੱਗਿਆ ਸੀ ਜਦੋਂ ਇਹਨਾਂ ਦਾ ਫੋਨ ਆਇਆ ਸੀ CRI ਦੇ ਸੀਮਨ ਦੇ ਲਈ। CRI ਦਾ ਸੀਮਨ ਵਾਸਤੇ ਇਹਨਾਂ ਨੇ ਇਨਕੁਆਇਰੀ ਕੀਤੀ ਸੀਗੀ ਤੇ ਉਦੋਂ ਮੈਨੂੰ ਪਤਾ ਲੱਗਿਆ ਇਹਨਾਂ ਕੋਲ HF breed ਵੀ ਹੈ। ਆਹ ਦੇਖੋ ਛੋਟੀਆਂ ਵੱਛੀਆਂ, ਸੋਹਣੀ ਬਰੀਡ ਆ। ਇਹ ਗਾਵਾਂ ਮਿਲਕਿੰਗ ਵਾਲੀਆਂ ਨੇ ਜਿਹੜੀਆਂ ਅੰਦਰ ਆਪਣੀ ਖੁਰਲੀ ਤੇ ਜਾ ਰਹੀਆਂ ਨੇ। ਇੱਧਰ ਇਹ ਗਾਵਾਂ ਖੁੱਲ੍ਹੀਆਂ ਰਹਿੰਦੀਆਂ ਨੇ। ਉਹ ਪਰਲੀ ਸਾਈਡ, ਇੱਕ ਸਾਈਡ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਨਾ ਮੱਝਾਂ ਨੇ, ਇੱਕ ਸਾਈਡ ਗਾਵਾਂ ਨੇ। ਇੱਧਰ ਇਹ ਗਾਵਾਂ ਸਾਰੀਆਂ ਰਾਤ ਨੂੰ ਖੁੱਲ੍ਹੀਆਂ ਰਹਿਣੀਆਂ ਨੇ ਓਪਨ ਏਰੀਏ ਦੇ ਵਿੱਚ। ਬਹੁਤ ਵੱਡਾ ਫਾਰਮ ਹੈ ਜੀ ਤੇ ਬਹੁਤ ਹੀ ਸੋਹਣਾ ਸੈਟਅਪ ਬਾਈਆਂ ਨੇ ਤਿਆਰ ਕੀਤਾ ਆਪਣੇ ਹਿਸਾਬ ਦੇ ਨਾਲ, ਆਪਣੀ ਜ਼ਰੂਰਤ ਦੇ ਅਨੁਸਾਰ। ਤੇ ਅੱਗੇ ਚੰਗੇ ਸੀਮਨ ਲਾ ਕੇ ਵੱਛੀਆਂ ਤਿਆਰ ਕਰ ਰਹੇ ਨੇ ਤੇ ਮੱਝਾਂ ਵੀ ਇਹਨਾਂ ਕੋਲ ਚੰਗੇ ਮਿਲਕ ਦੀਆਂ ਮਾਲਕ ਨੇ। ਧੰਨਵਾਦ ਜੀ।